ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਚ ਪਹਿਲੀ ਵਾਰ ਪੰਜਾਬ 'ਚ ਬਣੀ। ਸਾਡੇ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਦੋ ਹਜ਼ਾਰ ਦੋ ਤੋਂ ਲੈ ਕੇ ਵੀਹ ਸੌ ਬਾਈ ਤੱਕ ਦੋ ਵਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਦੋ ਵਾਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ। ਇਹਨਾਂ ਦੋ ਦਹਾਕਿਆਂ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਨਾ ਨੌਜਵਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਕਿਸਾਨ ਲਈ ਰੋਡ ਮੈਪ ਸੀ, ਨਾ ਪੰਜਾਬ ਦੇ ਮੁਲਾਜ਼ਮਾਂ ਲਈ ਰੋਡ ਮੈਪ ਸੀ, ਬਲਕਿ ਪੰਜਾਬ ਦੇ ਅੰਦਰ ਮਾਫੀਆ ਦੀ ਸ਼ੁਰੂਆਤ, ਬਲਕਿ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਨਵੀਆਂ-ਨਵੀਆਂ ਸਕੀਮਾਂ ਦੀ ਸ਼ੁਰੂਆਤ ਅਕਾਲੀ ਦਲ ਬੀਜੇਪੀ ਦੇ ਸਮੇਂ ਹੋਈ, ਕਾਂਗਰਸ ਪਾਰਟੀ ਦੇ ਸਮੇਂ ਹੋਈ। ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼, ਪੰਜਾਬ ਦੀ ਜਵਾਨੀ ਨੂੰ ਮਾਰਨ ਦੇ ਲਈ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਘੜੀ। ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋਵੋਗੇ ਕਿ ਪਹਿਲੀ ਵਾਰ ਚਿੱਟਾ ਨਾਂ ਦਾ ਸ਼ਬਦ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਮਿਲਿਆ। ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ, ਨੌਜਵਾਨਾਂ ਨੇ ਸੁਣਿਆ ਕਿ ਚਿੱਟਾ ਨਾਂ ਦਾ ਕੋਈ ਨਸ਼ਾ ਪੰਜਾਬ 'ਚ ਆਏਗਾ, ਔਰ ਉਸ ਸਮੇਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਔਰ ਉਸ ਦੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਬੀਜੇਪੀ ਨੇ ਲਾਈ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਬਣਾਈ ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨਹੀਂ ਬਖਸ਼ਿਆ। ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋ ਗਏ ਹੋਣ, ਚਲੇ ਗਏ ਹੋਣ ਕੈਪਟਨ ਸਾਹਿਬ, ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ, ਜਿਹੜੀ ਬਚਦੀ ਖੁਚਦੀ ਕਾਂਗਰਸ ਆ, ਉਹਦੇ ਵੀ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਕਿਹਾ ਸੀਗਾ ਕਿ ਪੰਜਾਬ 'ਚੋਂ ਚਿੱਟਾ ਖਤਮ ਕਰੂੰਗਾ, ਪੰਜਾਬ 'ਚੋਂ ਨਸ਼ਾ ਖਤਮ ਕਰੂੰਗਾ। ਪਰ ਨਹੀਂ, ਪੰਜ ਸਾਲ ਜੋ ਡਿਜ਼ਾਈਨ, ਜੋ ਸਾਜ਼ਿਸ਼ ਅਕਾਲੀ ਦਲ ਬੀਜੇਪੀ ਨੇ ਰਚੀ ਸੀ, ਉਸੇ ਸਾਜ਼ਿਸ਼ ਤੇ ਪਹਿਰਾ ਕਾਂਗਰਸ ਪਾਰਟੀ ਦਿੱਤਾ, ਕੈਪਟਨ ਸਾਹਿਬ ਨੇ ਦਿੱਤਾ। ਇਹ ਸੱਚ ਹੈ ਇਸ ਪੰਜਾਬ ਦੇ ਲੋਕਾਂ ਦੇ ਸਾਹਮਣੇ।
ਵੀਹ ਸੌ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਆਈ ਤਾਂ ਆਉਣ ਸਾਰ ਸਭ ਤੋਂ ਪਹਿਲਾ ਹਮਲਾ ਅਸੀਂ ਨਸ਼ਾਖੋਰਾਂ ਦੇ ਖਿਲਾਫ ਕੀਤਾ, ਨਸ਼ਾ ਤਸਕਰਾਂ ਦੇ ਖਿਲਾਫ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ। ਤੁਸੀਂ ਸਾਰੇ ਗਵਾਹ ਹੋਗੇ, ਮੈਂ ਵੀ ਉਸ ਪੰਜਾਬ ਕੈਬਨਿਟ ਦਾ ਹਿੱਸਾ ਜਿਹਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ ਤੀਹ ਹਜ਼ਾਰ ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਜਾਰੀ ਹੋਇਆ। ਪਹਿਲੀ ਕੈਬਨਿਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾ ਪੈਨ ਪੰਜਾਬ ਦੇ ਨੌਜਵਾਨ ਦੇ ਹੱਕ 'ਚ ਚੱਲਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਿਟ ਦੇ ਅੰਦਰ ਤੀਹ ਹਜ਼ਾਰ ਨੌਕਰੀ ਦਾ ਇਸ਼ਤਿਹਾਰ ਜਾਰੀ ਕਰਕੇ, ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਉਹ ਨਸ਼ਿਆਂ ਤੋਂ ਦੂਰ ਔਰ ਰੁਜ਼ਗਾਰ ਦੇ ਨੇੜੇ ਜਾਊਗਾ ਔਰ ਰੁਜ਼ਗਾਰ ਪ੍ਰਾਪਤੀ ਵੱਲ ਵਧੂਗਾ। ਇਹ ਮੁਹਿੰਮ ਜਿਹੜੀ ਆ ਪੰਜਾਬ ਜਾਰੀ ਆ। ਅੱਜ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਦਾ ਵਿਸ਼ਵਾਸ ਬਹਾਲ ਕੀਤਾਗਾ। ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਹਾਲ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ, ਕਿਉਂਕਿ ਉਜੜਦੇ ਪੰਜਾਬ ਦੀ ਨੀਂਹ ਕਿ ਪੰਜਾਬ ਨੂੰ ਕਿਵੇਂ ਉਜਾੜਨਾਗਾ, ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ, ਇਹਦੀ ਨੀਂਹ ਕਾਂਗਰਸ ਪਾਰਟੀ ਨੇ ਰੱਖੀ, ਅਕਾਲੀ ਦਲ ਬੀਜੇਪੀ ਨੇ ਰੱਖੀ। ਪਰ ਲੇਕਿਨ ਅਸੀਂ ਇੱਕ ਬਸਦਾ ਪੰਜਾਬ ਬਣਾ ਰਹੇ ਹਾਂ। ਇੱਕ ਉਹ ਪੰਜਾਬ ਜਿਹੜਾ ਘੁੱਗ ਬਸਦਾ ਹੁੰਦਾ ਸੀਗਾ, ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ ਪੰਜਾਬ ਸਾਡਾ ਨੰਬਰ ਇੱਕ ਸੂਬਾ ਗਾ। ਅੱਜ ਅਸੀਂ ਉਹਨੂੰ ਬਸਦਾ ਪੰਜਾਬ ਬਣਾ ਰਹੇ ਹਾਂ, ਜਿਹੜਾ ਕਿ ਅਕਾਲੀ ਦਲ ਬੀਜੇਪੀ ਔਰ ਕਾਂਗਰਸ ਦੇ ਸਮੇਂ ਉਜੜਦਾ ਪੰਜਾਬ ਬਣਾਤਾ ਸੀ। ਇਹਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ। ਜਦੋਂ ਪੰਜਾਬ ਵਿੱਚ ਅਕਾਲੀ ਦਲ ਬੀਜੇਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ, ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ। ਤੁਸੀਂ ਸਾਰੇ ਗਵਾਹੋਗੇ ਕਿ ਪਿਛਲੀ ਕਾਂਗਰਸ ਦੇ ਸਮੇਂ ਵੀ ਕੁਝ ਇੰਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ। ਕੈਬਨਿਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਨੇ ਕਿਵੇਂ ਵਧਾਇਆ ਸੀ, ਇਹ ਸਾਰਾ ਪੰਜਾਬ ਜਾਣਦਾ। ਪਰ ਲੇਕਿਨ ਅਸੀਂ ਕੀ ਵਧਾਇਆ? ਅਸੀਂ ਪੰਜਾਬਵਾਦ ਵਧਾਇਆਗਾ। ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ, ਅਸੀਂ ਪਰਿਵਾਰਵਾਦ ਨਹੀਂ ਵਧਾਇਆ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ, ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ, ਜਿਹੜਾ ਪਰਿਵਾਰਵਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ, ਕਿਉਂਕਿ ਤੁਸੀਂ ਤਾਂ ਅੱਜ ਵੀ ਗਵਾਹੋਗੇ ਉਹ ਪਰਿਵਾਰ ਨੂੰ ਬਚਾਉਣ ਲਈ, ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ, ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ, ਪਰ ਲੇਕਿਨ ਅੱਜ ਵੀ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ। ਪੰਜਾਬ ਬਾਅਦ ਦਾ ਸੀ ਜਿਹੜਾ ਸਿਲਸਿਲਾ ਪੰਜਾਬ ਸ਼ੁਰੂ ਕੀਤਾ ਸੀ। ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ ਪੰਜਾਬ, ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ, ਜਿਹਨੇ ਕਿ ਸਤਾਰਾਂ 'ਚ ਪਹਿਲੀ ਇਲੈਕਸ਼ਨ ਲੜੀ, ਆਮ ਆਦਮੀ ਪਾਰਟੀ ਨੇ ਸਤਾਰਾਂ 'ਚ ਵੀਹ ਸੌ ਸਤਾਰਾਂ 'ਚ ਪਹਿਲੀ ਇਲੈਕਸ਼ਨ ਲੜੀ ਔਰ ਵੀਹ ਸੌ ਸਤਾਈ ਬਾਈ 'ਚ ਦੂਜੀ ਇਲੈਕਸ਼ਨ ਲੜੀ। ਪੰਜਾਬ ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ। ਹੁਣ ਤੱਕ ਰਵਾਇਤੀ ਪਾਰਟੀਆਂ, ਟ੍ਰੈਡੀਸ਼ਨਲ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਰਹੀਆਂ। ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਡੈਬਿਊ ਕੀਤਾ, ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਤਾਂ ਵੀਹ ਵਿਧਾਇਕ ਆਏ, ਔਰ ਜਦੋਂ ਵੀਹ ਸੌ ਬਾਈ ਚ ਲੜੀ ਤਾਂ ਬਾਨਵੇਂ ਵਿਧਾਇਕ ਆਏ। ਪੰਜਾਬ ਦੇ ਲੋਕਾਂ ਨੇ ਬਦਲਾਵ ਨੂੰ ਵੋਟ ਦਿੱਤੀ, ਪੰਜਾਬ ਦੇ ਲੋਕਾਂ ਨੇ ਚੇਂਜ ਨੂੰ ਵੋਟ ਦਿੱਤੀ, ਬਦਲਾਵ ਨੂੰ ਵੋਟ ਦਿੱਤੀ, ਔਰ ਪਿਛਲੇ ਤਿੰਨ ਸਾਲਾਂ ਤੋਂ ਬਦਲਾਵ ਜਿਹੜਾ ਉਹ ਜਾਰੀ ਆ। ਇਸੇ ਗੱਲ ਕਰਕੇ ਅੱਜ ਇਸ ਅਸੀਂ ਬਜਟ ਦਾ ਨਾਮ ਵੀ ਬਦਲਦਾ ਬਦਲਾਵ ਵਾਲਾ ਬਜਟ ਰੱਖਿਆ ਗਿਆ, ਬਦਲਦਾ ਪੰਜਾਬ। ਸੋ ਮੇਰਾ ਕਹਿਣ ਦਾ ਭਾਵ, ਜਿਹੜੇ ਮਰਜ਼ੀ ਖੇਤਰ 'ਚ ਦੇਖ ਲਈਏ, ਸੋ ਆਮ ਆਦਮੀ ਪਾਰਟੀ ਨੇ ਹਰੇਕ ਖੇਤਰ ਦੇ ਅੰਦਰ ਪਿਛਲੇ ਤਿੰਨ ਸਾਲਾਂ 'ਚ ਲਾ ਮਿਸਾਲ ਤਰੱਕੀ ਕੀਤੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਿੰਨ ਸਾਲਾਂ 'ਚ ਜਿਹੜੇ ਅਕਾਲੀ ਦਲ ਦੇ ਪੰਜ ਸਾਲ, ਕਾਂਗਰਸ ਦੇ ਪੰਜ ਸਾਲ, ਉਹਨਾਂ ਦੇ ਪੰਜ ਪੰਜ ਸਾਲ ਲਾ ਲਈਏ ਤਾਂ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਲਾ ਲਈਏ, ਚਾਹੇ ਉਹ ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਚਾਹੇ ਉਹ ਕੈਪੀਟਲ ਦੀ ਗੱਲ ਆ, ਕੈਪੀਟਲ ਕ੍ਰੀਏਸ਼ਨ ਦੀ ਗੱਲ ਆ, ਕੈਪੀਟਲ ਐਸੈਟ ਦੀ ਗੱਲ ਆ, ਚਾਹੇ ਉਹ ਰੈਵਨਿਊ ਵਧਾਉਣ ਦੀ ਗੱਲ ਆ, ਚਾਹੇ ਉਹ ਮਾਲੀਏ ਖਰਚੇ ਘਟਾਉਣ ਦੀ ਗੱਲ ਆ, ਚਾਹੇ ਉਹ ਨੌਕਰੀਆਂ ਦੇਣ ਦੀ ਗੱਲ ਆ ਗਈ, ਅਸੀਂ ਤਿੰਨਾਂ ਸਾਲਾਂ 'ਚ ਉਹਨਾਂ ਦੇ ਪੰਜ ਪੰਜ ਸਾਲਾਂ ਨਾਲ ਭਾਰੂ ਆ। ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾ ਗਾ ਕੇ ਕਰਪਸ਼ਨ ਖਤਮ ਕਰਨਾ, ਉਸ ਮੁਹਿੰਮ ਨੂੰ ਵੀ ਸਿਖਰਾਂ ਤੇ ਲੈ ਗਏ, ਉਹਦੇ ਤਹਿਤ ਵੀ ਵੱਡੇ ਵੱਡੇ ਫੈਸਲੇ ਕੀਤੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਪੰਜਾਬ ਜਿਹੜਾ ਕਿਸੇ ਸਮੇਂ ਉੱਜੜਦਾ ਪੰਜਾਬ ਬਣ ਗਿਆ ਸੀ, ਅੱਜ ਉਹ ਵਸਦਾ ਪੰਜਾਬ ਬਣ ਗਿਆ। ਅੱਜ ਕਿਸੇ ਸਮੇਂ ਜੋ ਬੱਤੀ ਗੁੱਲ ਪੰਜਾਬ ਹੁੰਦਾ ਸੀ, ਕਿਉਂਕਿ ਪੰਜਾਬ 'ਚ ਲਾਈਟ ਹੀ ਨਹੀਂ ਆਉਂਦੀ ਸੀਗੀ, ਬਿਜਲੀ ਨਹੀਂ ਆਉਂਦੀ ਸੀਗੀ, ਅੱਜ ਬੱਤੀ ਫੁੱਲ ਪੰਜਾਬ ਬਣ ਗਿਆ। ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਿਸਾਨ ਨੂੰ ਅੱਠ ਘੰਟੇ ਦੀ ਸੋਲਾਂ ਸੋਲਾਂ ਘੰਟੇ ਬਿਜਲੀ ਜਾਰੀ ਆ। ਪੰਜਾਬ ਦੇ ਕਿਸਾਨਾਂ ਨੂੰ ਸੋਲਾਂ ਸੋਲਾਂ ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੀ ਆਰਥਿਕ ਤਰੱਕੀ ਕਰ ਰਹੀ ਆ। ਜੇ ਮੈਂ ਗੱਲ ਕਰਾਂ ਵੀਹ ਸੌ ਪੱਚੀ ਛੱਬੀ ਬਜਟ ਦੀ, ਵੀਹ ਸੌ ਪੱਚੀ ਛੱਬੀ ਚ ਦੇ ਬਜਟ ਦੀ, ਤਾਂ ਇਹ ਬਜਟ ਜਿਹੜਾ ਅਸੀਂ ਇਹਦੇ ਚ ਐਕਸਪੈਂਡੀਚਰ ਦੇ ਅਨੁਮਾਨ ਲਾਏ ਨੇਗੇ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਏ, ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਰੁਪਏ ਦੇ ਅਨੁਮਾਨ ਜਿਹੜੇ ਨੇਗੇ ਉਹ ਵੀਹ ਸੌ ਪੱਚੀ ਛੱਬੀ ਲਈ ਲਾਏ ਨੇਗੇ, ਜਿਹਦੇ ਅੰਦਰ ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ, ਟੋਟਲ ਰੈਵਨਿਊ ਰਸੀਟ ਜਿਹੜੀਆਂ ਨੇਗੀਆਂ ਉਹ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਏ, ਜਿਹਦੇ ਵਿੱਚ ਅੱਠ ਪਰਸੈਂਟ ਦਾ ਵਾਧਾ ਅਸੀਂ ਅਨੁਮਾਨਿਤ ਕੀਤਾ ਕਿ ਅੱਠ ਪਰਸੈਂਟ ਦੇ ਵਾਧੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ। ਇਸੇ ਤਰੀਕੇ estimate of state own tax ਅਤੇ non tax receipts, state own tax ਅਤੇ ਨਾਨ ਟੈਕਸ ਰਸੀਟ ਦੇ ਅੰਦਰ ਪਚੱਤਰ ਹਜ਼ਾਰ ਚਾਰ ਸੌ ਇਕਾਹਠ ਰੁਪਏ, ਪਚੱਤਰ ਹਜ਼ਾਰ ਚਾਰ ਸੌ ਇਕਾਹਠ ਰੁਪਏ, ਇਹਦੇ ਵਿੱਚ ਵੀ ਅਸੀਂ ਦਸ ਪਰਸੈਂਟ ਜਿਹੜਾ ਉਹ ਵਾਧਾ ਕੀਤਾ ਗਾ। ਇਸੇ ਤਰੀਕੇ ਰੈਵਨਿਊ ਐਕਸਪੈਂਡੀਚਰ ਇੱਕ ਲੱਖ ਪੈਂਤੀ ਹਜ਼ਾਰ ਛੇ ਸੌ ਅਠਾਨਵੇਂ ਕਰੋੜ ਰੁਪਏ ਔਰ ਕੈਪੀਟਲ ਐਕਸਪੈਂਡੀਚਰ ਜਿਹੜਾ capital expenditure effective capital expenditure ਜਿਹੜਾ ਉਹ ਗਿਆਰਾਂ ਹਜ਼ਾਰ ਨੌ ਸੌ ਸੱਤ ਕਰੋੜ ਰੁਪਏ, ਜਿਹੜਾ ਕਿ ਕਾਫੀ ਵੱਡਾ ਵਾਧਾ ਗਾ। ਇਸੇ ਤਰੀਕੇ ਇਫੈਕਟਿਵ ਰੈਵਨਿਊ ਡੈਫੀਸਿਟ ਜਿਹੜਾ ਬਾਈ ਹਜ਼ਾਰ ਤਿੰਨ ਸੌ ਬਵੰਜਾ ਕਰੋੜ ਰੁਪਏ, ਯਾਨੀ ਕਿ ਦੋ ਪੁਆਇੰਟ ਪੰਜ ਇੱਕ, ਦੋ ਪੁਆਇੰਟ ਇਕਵੰਜਾ ਆਫ the G S D P। ਇਸੇ ਤਰੀਕੇ ਫਿਸਕਲ ਡੈਫਿਸਿਟ ਚੌਂਤੀ ਹਜ਼ਾਰ ਦੋ ਸੌ ਇੱਕ ਕਰੋੜ ਰੁਪਏ, ਯਾਨੀ ਕਿ ਤਿੰਨ ਪੁਆਇੰਟ ਤਿੰਨ ਪੁਆਇੰਟ ਅੱਠ ਚਾਰ ਪਰਸੈਂਟ, ਤਿੰਨ ਪੁਆਇੰਟ ਚੁਰਾਸੀ ਫੀਸਦੀ ਆਫ the G S D P। So G S D P ਜਿਹੜੀ ਆ ਉਹ ਕਰੰਟ ਈਅਰ 'ਚ ਨੌ ਫੀਸਦੀ ਵਾਧੇ ਦੇ ਨਾਲ ਉਹਨੇ ਗਰੋਥ ਕੀਤਾ ਗਾ ਔਰ ਅਗਲੇ ਸਾਲ ਅਸੀਂ G S D P ਜਿਹੜੀ ਆ ਉਹਦਾ ਵਾਧਾ ਦਸ ਫੀਸਦੀ ਟਾਰਗੇਟ ਕੀਤਾ ਕਿ ਦਸ ਫੀਸਦੀ ਸਾਡਾ ਵਾਧਾ ਹੋਊਗਾ। ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ। ਇਹਦੇ ਨਾਲ ਹੀ ਨਾਲ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਕੱਲੇ ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰ ਦੱਸਦਾ, ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ ਪੱਚੀ ਛੱਬੀ ਦੇ ਅੰਦਰ G S D P ਦਸ ਪਰਸੈਂਟ ਰਹਿਣ ਦੀ ਉਮੀਦ ਆ, ਜਿਹਦਾ ਕਿ ਕੁੱਲ ਟੋਟਲ ਅੱਠ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਇੱਕ ਕਰੋੜ ਰੁਪਏ ਹੋਵੇਗੀ, ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ ਅੱਠ ਲੱਖ ਨੌ ਹਜ਼ਾਰ ਪੰਜ ਸੌ ਅਠੱਤੀ ਕਰੋੜ ਰੁਪਏ, ਯਾਨੀ ਕਿ ਲਗਭਗ ਨੌ ਫੀਸਦੀ ਦਾ ਵਾਧਾ ਇਹਦੇ 'ਚ ਦਰਜ ਕੀਤਾ ਗਿਆ, ਜੋ ਇੱਕ ਮੈਂ ਸਮਝਦਾ ਬਹੁਤ ਹੀ ਅੱਛਾ ਸੰਕੇਤ ਆ ਪੰਜਾਬ ਦੀ ਇਕਨੋਮੀ ਨੂੰ ਸੁਧਾਰਨ ਦਾ। ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ, ਅਸੀਂ ਹੁਣ ਉਸ ਨੂੰ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫੀਸਿਟ ਅਤੇ ਫਿਸਕਲ ਡੈਫੀਸਿਟ ਉਹ ਕ੍ਰਮਵਾਰ ਦੋ ਪੁਆਇੰਟ ਪੰਜ ਇੱਕ ਅਤੇ ਤਿੰਨ ਪੁਆਇੰਟ ਅੱਠ ਚਾਰ ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ। ਸੋ ਇੱਥੋਂ ਸਿੱਧ ਹੁੰਦਾ ਕਿ ਅਸੀਂ ਫਿਸਕਲ ਕੰਸੋਲੀਡੇਸ਼ਨ ਵੱਲ ਲਗਾਤਾਰ ਅੱਗੇ ਵਧ ਰਹੇ ਹਾਂਗੇ। ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ। ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਆ, ਜਿਹਦੇ ਅੰਦਰ ਅਸੀਂ ਵੱਖ-ਵੱਖ ਉਹ ਬੰਦ ਕੀਤੇ ਨੇਗੇ ਔਰ ਪੰਜ ਹਜ਼ਾਰ ਅਸੀਂ ਨੌਜਵਾਨਾਂ ਨੂੰ, ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹੋਮਗਾਰਡ 'ਚ ਭਰਤੀ ਕਰਾਂਗੇ, ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ ਬੀਐਸਐਫ ਤੋਂ ਬਾਅਦ, ਤਾਂ ਕਿ ਸਾਡਾ ਉੱਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾ ਗਾ ਉਹ ਜਿਹੜਾ ਸਰਹੱਦ ਤੋਂ ਪਾਰ ਆਉਂਦਾ ਗਾ, ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਭਾ ਸਕੇ। ਕਿਉਂਕਿ ਵੈਸੇ ਤਾਂ ਇਹ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਦੇ ਉੱਤੇ ਕੰਮ ਕਰਨ ਦੀ, ਕਿਉਂਕਿ ਪੰਜਾਹ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਬੀਐਸਐਫ ਦੇ ਹਿੱਸੇ ਆਉਂਦਾ ਗਾ, ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਦੇ ਹਿੱਸਾ ਪਾਵੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ੍ਹ ਤੋਂ ਖਤਮ ਕਰੀਏ। ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਹਾਂ। ਉਹਦੇ ਅਸੀਂ ਮੋਡਿਊਲਸ ਦੇ ਅਸੀਂ ਜਿਹੜੇ ਨੇ ਟਰਾਇਲ ਵੀ ਲਏ ਨੇਗੇ ਔਰ ਇਹਦੇ ਲਈ ਇੱਕ ਸੌ ਦਸ ਕਰੋੜ ਰੁਪਏ ਦਾ ਉਪਬੰਧ ਅਸੀਂ ਇਸ ਉਹਦੇ 'ਚ ਬਜਟ ਕੀਤਾ ਗਿਆ। ਇਹਦੇ ਨਾਲ ਦੀ ਨਾਲ ਅਸੀਂ ਡਰੱਗ ਸੈਂਸਸ ਜਿਹੜੀ ਆ, ਬਹੁਤ ਵੱਡੀ ਗੱਲ ਹੈ ਕਿ ਡਰੱਗ ਸੈਂਸਸ ਅਸੀਂ ਪੰਜਾਬ 'ਚ ਕਰਾ ਰਹੇ ਹਾਂਗੇ, ਜਿਹਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਵੇਰਵੇ ਇਕੱਤਰ ਕਰਾਂਗੇ ਔਰ ਇਹਦੇ ਲਈ ਤੇ ਡੇਢ ਸੌ ਕਰੋੜ ਰੁਪਇਆ ਜਿਹੜਾ ਖਰਚ ਹੋਣ ਦੀ ਸੰਭਾਵਨਾ ਗੀ। ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪੌਂਸ ਵਹੀਕਲ ਆ, ਉਹਦੇ ਅੰਦਰ ਵੀ ਅਸੀਂ ਲਗਭਗ ਇੱਕ ਸੌ ਪੱਚੀ ਕਰੋੜ ਰੁਪਏ ਨਵੇਂ ਈ ਆਰ ਬੀ ਵਹੀਕਲ ਖਰੀਦਣ ਦੇ ਲਈ ਔਰ ਤਰਵੰਜਾ ਕਰੋੜ ਰੁਪਏ ਜਿਹੜਾ ਨਵਾਂ ਉਹਨਾਂ ਦਾ ਹੈੱਡਕੁਆਟਰ ਬਣਾਉਣ ਲਈ ਉਹਦੀ ਵੀ ਤਜਵੀਜ਼ ਜਿਹੜੀ ਆ ਇਸ ਬਜਟ ਦੇ ਵਿੱਚ ਕੀਤੀ ਆ। ਸੋ ਇਸ ਤੋਂ ਬਿਨਾਂ ਚਾਹੇ ਉਹ ਖੇਡਾਂ ਦੀ ਗੱਲ ਕਰੀਏ, ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਧਾ ਹੋਇਆ, ਲਗਭਗ ਨੌ ਸੌ ਉਣਾਸੀ ਕਰੋੜ ਰੁਪਏ। ਨੌ ਸੌ ਉਣਾਸੀ ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਖੇਤਰ ਦੇ ਅੰਦਰ ਕੀਤਾ ਗਿਆ ਕਿ ਨੌ ਸੌ ਉਣਾਸੀ ਕਰੋੜ ਰੁਪਏ ਜਿਹੜੇ ਨੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ, ਖੇਡ ਮੈਦਾਨਾਂ ਤੇ ਖਰਚੇ ਜਾਣਗੇ, ਤਾਂ ਕਿ ਸਾਡੇ ਨੌਜਵਾਨ ਨੂੰ, ਯੂਥ ਨੂੰ ਜਿਹੜਾ ਜਿਹੜਾ ਉਹ ਨਸ਼ਿਆਂ ਤੋਂ ਜਾਣ ਤੋਂ ਰੋਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ। ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ, ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ 'ਚ ਆਉਣਗੇ, ਖੇਡ ਮੈਦਾਨਾਂ 'ਚ ਆਉਣਗੇ ਔਰ ਪੰਜਾਬ ਦਾ ਨਾਮ ਵੀ ਉੱਚਾ ਕਰਨਗੇ। ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜੇ ਉਹਨਾਂ ਦਸ ਸਾਲ ਦਾ ਲੇਖਾ ਜੋਖਾ ਕਰ ਲਈਏ ਵੀਹ ਸੌ ਬਾਰਾਂ ਤੋਂ ਬਾਈ ਤੱਕ ਬਾਈ ਤੱਕ, ਉਹਨਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟ ਆ ਉਹ ਕਿਤੇ ਚੌਖਾ ਉਹਦੇ 'ਚ ਜਿਹੜਾ ਵਾਧਾ ਗਾ। ਇਸ ਤੋਂ ਬਿਨਾਂ ਜਿਹੜੇ ਮਹੱਲਾ ਕਲੀਨਿਕ ਦੀ ਗੱਲ ਕਿ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ, ਉਹਦੇ ਅੰਦਰ ਅੱਠ ਸੌ ਇਕਿਆਸੀ ਮਹੱਲਾ ਕਲੀਨਿਕ ਅਸੀਂ ਆਲਰੇਡੀ ਸਟੈਬਲਿਸ਼ ਕਰ ਚੁੱਕੇ ਹਾਂ। ਸਭ ਤੋਂ ਵੱਡੀ ਗੱਲ ਮੈਨੂੰ ਬੜੇ ਮਾਣ ਤੇ ਖੁਸ਼ੀ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਸਾਂਝੀ ਕਰ ਰਿਹਾ ਕਿ ਜਿਹੜੇ ਪੰਤਾਲੀ ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ, ਪੰਤਾਲੀ ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ, ਜਿਨ੍ਹਾਂ ਚੋਂ ਸੋਲਾਂ ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੁਸ਼ਮਾਨ ਯੋਜਨਾ ਤਹਿਤ ਆਉਂਦੇ ਸੀ ਔਰ ਬਾਕੀ ਉਨੱਤੀ ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸਿਹਤ ਜਿਵੇਂ ਬੀਮਾ ਯੋਜਨਾ ਚਾਹੁੰਦੇ ਸੀ, ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚਾਹੁੰਦੇ ਸੀਗੇ। ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ, ਪੈਂਹਠ ਲੱਖ ਪਰਿਵਾਰਾਂ ਨੂੰ ਜਿਹੜਾ ਫੈਮਿਲੀਜ਼ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲਿਖਿਆ ਕਿ ਸਾਰੀਆਂ ਪੈਂਹਠ ਲੱਖ ਫੈਮਿਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸਾਡੀ ਯੋਜਨਾ ਕੀ ਬੀਮਾ ਯੋਜਨਾ 'ਚ ਕਵਰ ਹੋਣਗੀਆਂ। ਔਰ ਇਹਦੇ ਅੰਦਰ ਇਲਾਜ ਕਰਾਉਣ ਦੇ ਅੱਗੇ ਸੀਮਾ ਸੀ ਕਿ ਪੰਜ ਲੱਖ ਰੁਪਏ ਤੱਕ ਦਾ ਇਲਾਜ ਹੁੰਦਾ ਗਾ, ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ ਦਸ ਲੱਖ ਰੁਪਏ ਤੱਕ ਕੀਤੀ ਹੈ। ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਬੱਤ ਬੀਮਾ ਯੋਜਨਾ, ਮੁੱਖ ਮੰਤਰੀ ਬੀਮਾ ਯੋਜਨਾ 'ਚ ਦਸ ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾ ਗਾ। ਇਹ ਵੱਡਾ ਮੈਂ
ਚੀਮਾ ਦਾ ਪਹਿਲਾਂ ਤਾਂ ਇਹ ਸਾਰੇ ਤਾਂ ਸਾਰੇ ਪੂਰੀ ਕੀਤੀ ਹੈ, ਮੈਂ ਤੁਸੀਂ ਸਵਾਲ ਲੈ ਲਓ ਤਾਂ ਜ਼ਿਆਦਾ
ਕੈਸ਼ ਕੈਸ਼ਲੈਸ ਹਾਂਜੀ
We have, we have, you have to take the question because we have already listened all budget speech. Kindly go.
ਹਾਂਜੀ
ਨਹੀਂ, ਇਹ ਤਾਂ ਅਸੀਂ ਸੁਣ ਲਿਆ ਤੁਹਾਡਾ ਨਾ, ਮਤਲਬ ਹੁਣ ਸਾਡੇ ਸਵਾਲ ਲੈ ਲਓ ਨਾ।
ਸਵਾਲ ਵੀ ਲੈ ਲੈਣੇ ਆ। ਇੱਕ ਮਿੰਟ ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦਿਓ, ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦਿਓ। ਸੋ ਮੇਰਾ ਕਹਿਣ ਦਾ ਭਾਵ ਆ ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ ਤਿੰਨ ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ, ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ। ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਦੀ ਸਰਕਾਰ ਤੇ ਕਾਂਗਰਸ, ਅਕਾਲੀ ਦਲ, ਬੀਜੇਪੀ ਦੇ ਪੰਜ ਪੰਜ ਸਾਲ, ਬਾਰਾਂ ਤੋਂ ਸਤਾਰਾਂ ਦੀ ਗੱਲ ਕਰੀਏ, ਬਾਰਾਂ ਤੋਂ ਸਤਾਰਾਂ ਦੇ ਅੰਦਰ ਕਿਉਂਕਿ ਜੀਐਸ ਜੀਐਸਟੀ ਲਾਗੂ ਨਹੀਂ ਸੀਗਾ, ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ, ਜੇ ਵੈਟ ਦੀ ਗੱਲ, ਸਟੈਂਪ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਇਕੱਠੇ ਹੋਏ, ਜਿਹੜੇ ਵੈਟ ਦੀ ਗੱਲ ਕਰੀਏ ਛਿਹੱਤਰ ਹਜ਼ਾਰ ਹੋਏ। ਸੋ ਟੋਟਲ ਜਿਹੜਾ ਕੈਪੈਕਸ ਦੇ ਅੰਦਰ, ਕੈਪੀਟਲ ਦੇ ਅੰਦਰ ਚੌਦਾਂ ਹਜ਼ਾਰ ਰੁਪਏ ਖਰਚ ਹੋਇਆ। ਸੋ ਕਾਂਗਰਸ ਦੇ ਪੰਜ ਸਾਲਾਂ ਦੇ ਦੌਰਾਨ ਉੱਨੀ ਹਜ਼ਾਰ ਖਰਚ ਹੋਇਆ। ਕੈਪੈਕਸ ਦੀ ਗੱਲ ਕਰਦਾ ਮੈਂ, ਕੈਪੀਟਲ ਦੀ ਗੱਲ ਕਰਦਾ, ਮੈਂ ਤੁਹਾਨੂੰ ਈਅਰ ਵਾਈਜ਼ ਵੀ ਦੱਸ ਸਕਦਾਗਾ। ਜੇ ਪਹਿਲੇ ਬਾਰਾਂ ਤੋਂ ਲੈਣਾਗਾ ਤਾਂ ਬਾਰਾਂ ਤੋਂ ਦੱਸ ਦੇਣਾ ਤੁਹਾਨੂੰ। ਬਾਰਾਂ ਤੋਂ ਲੈ ਕੇ ਸਤਾਰਾਂ ਤੱਕ, ਬਾਰਾਂ ਤੋਂ ਤੇਰਾਂ ਉੱਨੀ ਸੌ ਸੋਲਾਂ ਰੁਪਏ, ਉੱਨੀ ਸੌ ਸੋਲਾਂ ਕਰੋੜ ਰੁਪਏ ਖਰਚ ਹੋਏ ਔਰ ਤੇਰਾਂ ਚੌਦਾਂ ਚ ਬਾਈ ਸੌ ਕਰੋੜ ਰੁਪਏ ਖਰਚ ਹੋਏ, ਚੌਦਾਂ ਪੰਦਰਾਂ ਚ ਇਕੱਤੀ ਸੌ ਖਰਚ ਹੋਏ, ਪੰਦਰਾਂ ਸੋਲਾਂ ਚ ਤਿੰਨ ਹਜ਼ਾਰ ਖਰਚ ਹੋਏ ਔਰ ਸੋਲਾਂ ਸਤਾਰਾਂ ਕਿਉਂਕਿ ਇਲੈਕਸ਼ਨ ਦਾ ਵਰ੍ਹਾ ਸੀਗਾ ਉਦੋਂ ਤਰਤਾਲੀ ਸੌ ਛਿਆਲੀ ਕਰੋੜ ਰੁਪਏ ਖਰਚ ਹੋਏ। ਇਹ ਕੈਪੀਟਲ ਦੇ ਪੈਸੇ ਜਿਹੜੇ ਨੇ ਕੈਪੀਟਲ ਐਸੈਟ ਦੇ ਕ੍ਰੀਏਟ ਕਰਨ ਦੇ ਲਈ ਬੀਜੇਪੀ ਬੀਜੇਪੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਖਰਚ ਹੋਏ। ਔਰ ਉਸ ਤੋਂ ਬਾਅਦ ਆਉਂਦੇ ਹਾਂ ਕਾਂਗਰਸ ਪਾਰਟੀ ਦੇ ਸਮੇਂ 'ਚ, ਇਹਦੇ ਅੰਦਰ ਸਤਾਰਾਂ ਅਠਾਰਾਂ 'ਚ ਕੈਪਟਨ ਸਾਹਿਬ ਸਤਾਰਾਂ ਅਠਾਰਾਂ 'ਚ ਮੁੱਖ ਮੰਤਰੀ ਨੇ ਦੋ ਹਜ਼ਾਰ ਤਿੰਨ ਸੌ ਬਵੰਜਾ ਕਰੋੜ ਰੁਪਏ, ਅਠਾਰਾਂ ਉੱਨੀ 'ਚ ਚੌਵੀ ਸੌ ਬਾਰਾਂ ਰੁਪਏ, ਉੱਨੀ ਵੀਹ 'ਚ ਬਾਈ ਸੌ।
ਵੀਹ ਇੱਕੀ ਚ ਵੀਹ ਇੱਕੀ ਚ ਚਾਰ ਹਜ਼ਾਰ ਤਿੰਨ ਸੌ ਬਿਆਸੀ ਕਰੋੜ ਰੁਪਏ ਔਰ ਇੱਕੀ ਬਾਈ ਚ, ਕਿਉਂਕਿ ਇਲੈਕਸ਼ਨ ਦਾ ਸਾਲ ਸੀ, ਅੱਠ ਹਜ਼ਾਰ ਦਸ। ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ, ਉਦੋਂ ਜ਼ਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰਦੇ ਤਾਂ ਕਿ ਇਲੈਕਸ਼ਨ ਜਿੱਤਣੀ ਹੈ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਚ ਬਣਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀਹ ਸੌ ਬਾਈ ਚ ਪਹਿਲੇ ਸਾਲ ਹੀ ਛੇ ਹਜ਼ਾਰ ਛੇ ਸੌ ਸਤਾਹਠ ਕਰੋੜ ਰੁਪਏ, ਪਹਿਲੇ ਸਾਲ ਹੀ ਛੇ ਹਜ਼ਾਰ ਛੇ ਸੌ ਸਤਾਹਠ ਕਰੋੜ ਰੁਪਏ, ਦੂਜੇ ਸਾਲ ਚਾਰ ਹਜ਼ਾਰ ਸੱਤ ਸੌ ਤਰਤਾਲੀ ਕਰੋੜ ਰੁਪਏ, ਤੀਜੇ ਸਾਲ ਚੁਰਾਸੀ ਸੌ ਕਰੋੜ ਰੁਪਏ, ਤੀਜੇ ਸਾਲ ਚੁਰਾਸੀ ਸੌ ਕਰੋੜ ਰੁਪਏ, ਤਾਂ ਹੁਣ ਤੱਕ ਲਗਭਗ ਉੱਨੀ ਹਜ਼ਾਰ ਅੱਠ ਸੌ ਦਸ ਕਰੋੜ ਰੁਪਏ ਅਸੀਂ ਖਰਚ ਕਰ ਚੁੱਕੇ ਹਾਂ, ਜਦ ਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ ਗਿਆਰਾਂ ਹਜ਼ਾਰ ਕਰੋੜ ਖਰਚ ਕਰਨ ਦਾ ਹੈਗਾ। ਸੋ ਇਹਨਾਂ ਦੇ ਜੇ ਦੇਖਿਆ ਜਾਵੇ, ਇਹਨਾਂ ਦੇ ਤਿੰਨ ਤਿੰਨ ਸਾਲ ਔਰ ਸਾਡੇ ਜਿਹੜੇ ਨੇਗੇ, ਇਹਨਾਂ ਦੇ ਪੰਜ ਪੰਜ ਸਾਲ, ਸਾਡੇ ਤਿੰਨ ਤਿੰਨ ਸਾਲ ਜਿਹੜੇ ਨੇਗੇ, ਉਹ ਹਰੇਕ ਕੰਮ ਦੇ ਉੱਤੇ ਇਹਨਾਂ ਦੇ ਭਾਰੂ ਪੈ ਰਹੇ ਨੇਗੇ। ਇਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਨੇਗੇ ਉਹ ਰੈਵਨਿਊ ਚ ਵਧਾਏ ਨੇ, ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਢੇ ਤਿੰਨ ਸਾਲ ਜਿਹੜੇ ਨੇਗੇ ਉਹ ਅਕਾਲੀ ਦਲ ਬੀਜੇਪੀ ਨਾਲੋਂ ਔਰ ਕਾਂਗਰਸ ਪਾਰਟੀ ਨਾਲੋਂ ਵੱਧ ਰਹੇ ਨੇਗੇ। ਤਿੰਨ ਤਿੰਨ ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ, ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵੱਧ ਰਿਹਾ ਹੈਗਾ। ਤਿੰਨ ਸਾਲਾਂ 'ਚ ਅਸੀਂ ਉਹਨਾਂ ਵੱਧ ਪੈਸੇ ਖਰਚ ਕੀਤੇ ਨੇਗੇ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਬਾਕੀ ਨਹੀਂ ਛੱਡੀ। ਨਾ ਅਕਾਲੀ ਦਲ ਬੀਜੇਪੀ ਦੇ ਸਮੇਂ ਕੋਈ ਭਰਤੀ ਹੁੰਦੀ ਸੀ, ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਭਰਤੀ ਹੋਈ, ਬਲਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਸਮੇਂ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਨੇਗੀਆਂ ਔਰ ਤਿੰਨ ਸੌ ਯੂਨਿਟ ਤਿੰਨ ਸੌ ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ ਪੰਜਾਬ ਦੇ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਨਾਲ ਦੀ ਨਾਲ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਲਗਾਤਾਰ ਜਾਰੀ ਆ, ਮਹੱਲਾ ਕਲੀਨਿਕ, ਨਵੇਂ ਹਸਪੀਟਲਾਂ ਦੀ ਕ੍ਰੀਏਸ਼ਨ, ਨਵੇਂ ਹਸਪੀਟਲ ਨੂੰ ਖੜੇ ਕਰਨਾ, ਇਹ ਸਾਰਿਆਂ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜਾਰੀ ਆ। ਸੋ ਇਹਦੇ ਬਿਨਾਂ ਸਪੋਰਟਸ ਦਾ ਬਜਟ, ਐਜੂਕੇਸ਼ਨ ਦਾ ਬਜਟ, ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆਗਾ। ਤੁਸੀਂ ਕੁਐਸਚਨ ਕਰ ਸਕਦੇ ਹੋ।
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਚਾਰ ਲੱਖ ਕਰੋੜ
चीमा साहब, मेरा एक सब- चीमा साहब।
ਇੱਕ ਵੀ ਕਰਕੇ ਲੈ
ਜਿਹੜਾ ਪੰਜਾਬ ਦਾ ਕਰਜ਼ਾ ਚਾਰ ਲੱਖ ਕਰੋੜ ਨੂੰ ਕ੍ਰੋਸ ਕਰਨ ਜਾ ਰਿਹਾ ਜੀ।
ਜੀ।
ਆਪਣੇ ਤਿੰਨ ਸਾਲ, ਚਾਰ ਲੱਖ ਕਰੋੜ, ਤਿੰਨ ਸਾਲਾਂ 'ਚ ਪੰਜਾਹ ਪਰਸੈਂਟ ਇੰਕਰੀਜ਼ ਆਇਆ ਜੀ, ਕੰਟਰੋਲ ਕਿਵੇਂ ਹੋਊਗਾ ਸਰ?
ਬਿਲਕੁਲ, ਤੁਸੀਂ ਬੜਾ ਅੱਛਾ ਸਵਾਲ ਪੁੱਛਿਆ।
चीमा साहब, इसके साथ का ही सवाल है। परसों पार्लियामेंट में Minister of State for Finance ने रिपोर्ट सबमिट की, जिसमें कहा गया कि Punjab is the second most debt stressed state in the country.
आप इसको अचीवमेंट, आप मतलब अचीवमेंट्स मान रहे हैं, आप अ, उस पर डेट पे बताएं।
बिल्कुल, मैं वही आपको बताने जा रहा था कि जब पंजाब में पुरानी सरकार थी या अकाली दल बीजेपी की सरकार थी, तो उन्होंने जो डेट लिया, जो उन्होंने कर्जा लिया, उसका रेट ऑफ इंटरेस्ट क्या है? बड़ा चौंकाने वाला रेट ऑफ इंटरेस्ट है, ग्यारह परसेंट, बारह परसेंट। अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे वो ग्यारह परसेंट, बारह परसेंट पे लेते थे और हमारा कभी भी सात परसेंट से आगे नहीं बढ़ पाया। ये हमारी बड़ी प्राप्ति है। और जो जीएसडीपी का जीएसडीपी का हम डेट की रेशियो है वो हमने चौतालीस पॉइंट सत्तर से कम करके चौतालीस परसेंट पचास की है। ये इतना बड़ा डेट है कि इसको धीरे धीरे हम कम कर रहे हैं, क्योंकि इसके साथ साथ हम अपना कैपिटल क्रिएशन जो है उसको भी आगे बढ़ा रहे हैं।
चीमा चीमा साहब, पार्लियामेंट में बोला गया है फोर्टी सिक्स पॉइंट।